ਜ਼ਿਲ੍ਹਾ ਪਠਾਨਕੋਟ ਦੇ ਗਸਾਈਪੁਰ ਇਲਾਕੇ ਦਾ ਕਿਸਾਨ ਪਿਛਲੇ ਗਿਆਰਾਂ ਸਾਲਾਂ ਤੋਂ ਬਿਨਾਂ ਕਿਸੇ ਕੈਮੀਕਲ ਦੀ ਵਰਤੋਂ ਕੀਤੇ ਵੱਖ-ਵੱਖ ਤਰ੍ਹਾਂ ਦੇ ਦੇਸੀ ਗੁੜ ਬਣਾ ਕੇ ਚੰਗੀ ਕਮਾਈ ਕਰ ਰਿਹਾ ਹੈ। ਤੇ ਕਿਸਾਨ ਲਖਵੀਰ ਸਿੰਘ ਨੇ ਦੱਸਿਆ ਹੈ ਕਿ ਪਿਛਲੇ ਕਈ ਸਾਲਾਂ ਤੋਂ ਖੇਤੀਬਾੜੀ ਦਾ ਧੰਦਾ ਕਰ ਰਹੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਇਲਾਕੇ ਦੇ ਵਿੱਚ ਖੇਤੀ ਕਰਨਾ ਕਾਫੀ ਨਹੀਂ ਹੈ। ਹੁਣ ਪਿਛਲੇ ਗਿਆਰਾਂ ਸਾਲਾਂ ਤੋਂ ਖੇਤੀਬਾੜੀ ਦੇ ਸਹਾਇਕ ਧੰਦੇ ਵਜੋਂ ਸਥਾਨਕ ਗੁੜ ਤਿਆਰ ਕਰਕੇ ਵੇਚ ਰਹੇ ਤੇ ਖਾਸ ਗੱਲ ਇਹ ਹੈ ਕਿ ਕਿਸਾਨ ਦਾ ਕਹਿਣਾ ਹੈ ਕਿ ਉਹ ਬਿਨਾਂ ਕਿਸੇ ਕੈਮੀਕਲ ਦੀ ਵਰਤੋਂ ਦੇ ਨਾਲ ਗੁੜ ਜਿਹੜਾ ਹੈ ਉਹ ਤਿਆਰ ਕਰਦਾ ਹੈ ਤੇ ਉਹ ਆਪਣੀ ਕਰੀਬ ਪੰਜ ਏਕੜ ਜ਼ਮੀਨ ਵਿੱਚ ਗੰਨੇ ਦੀ ਫਸਲ ਬੀਜਦਾ ਹੈ ਤੇ ਫਸਲ ਖੰਡ ਮਿਲ ਨੂੰ ਨਹੀਂ ਦਿੰਦਾ ਅਤੇ ਸਾਰੀ ਫਸਲ ਵਿੱਚੋਂ ਗੁੜ ਤਿਆਰ ਕੀਤਾ ਜਾਂਦਾ ਹੈ। ਅਤੇ ਇਸ ਤੋਂ ਇਲਾਵਾ ਉਹ ਗੁੜ ਬਣਾਉਣ ਲਈ ਬਾਹਰਲੇ ਕਿਸਾਨਾਂ ਤੋਂ ਗੰਨੇ ਦੀ ਫਸਲ ਵੀ ਖਰੀਦਦਾ ਹੈ, ਕਿਉਂਕਿ ਉਹਨਾਂ ਦੇ ਗੁੜ ਦੀ ਮੰਗ ਜ਼ਿਆਦਾ ਹੈ। ਤੇ ਕਿਸਾਨ ਨੇ ਵੀ ਦੱਸਿਆ ਕਿ ਵੱਖ-ਵੱਖ ਤਰ੍ਹਾਂ ਦੇ ਗੁੜ ਤਿਆਰ ਕੀਤੇ ਜਾਂਦੇ ਨੇ ਤੇ ਦੂਰ-ਦੂਰ ਤੋਂ ਲੋਕ ਉਹਨਾਂ ਦੇ ਗੁੜ ਖਰੀਦਣ ਦੇ ਲਈ ਆਉਂਦੇ ਨੇ, ਜਿਸ ਤੋਂ ਉਹਨਾਂ ਨੂੰ ਚੰਗਾ ਮੁਨਾਫਾ ਜਿਹੜਾ ਹੈ ਉਹ ਹੋ ਜਾਂਦਾ ਹੈ। ਇਸ ਦੇ ਨਾਲ ਉਹਨਾਂ ਨੇ ਵੀ ਕਿਹਾ ਹੈ ਕਿ ਕਿਸਾਨਾਂ ਨੂੰ ਜਿਹੜਾ ਹੈ ਉਹ ਜਾਣਕਾਰੀ ਦਿੰਦੇ ਹੋਏ ਉਹਨਾਂ ਨੇ ਅਪੀਲ ਕੀਤੀ ਹੈ ਕਿ ਸਰਕਾਰ ਸਹਾਇਕ ਧੰਦੇ ਅਪਣਾਉਣ ਵਾਲੇ ਕਿਸਾਨਾਂ ਨੂੰ ਉਤਸ਼ਾਹਿਤ ਕਰਨ ਦੇ ਨਾਲ-ਨਾਲ ਉਹਨਾਂ ਨੂੰ ਸਬਸਿਡੀ ਵੀ ਦੇਵੇ, ਤਾਂ ਜੋ ਵਿਦੇਸ਼ਾਂ ਨੂੰ ਜਾਣ ਵਾਲੇ ਨੌਜਵਾਨ ਇੱਥੇ ਹੀ ਸਹਾਇਕ ਧੰਦੇ ਕਰਕੇ ਚੰਗਾ ਮੁਨਾਫਾ ਕਮਾ ਸਕਣ।
ਅਸੀਂ ਪੂਰੇ ਸ਼ੁੱਧ ਦੇਸੀ ਤਰੀਕੇ ਨਾਲ ਗੁੜ ਤਿਆਰ ਕਰੀਦਾ, ਬਿਨਾਂ ਕਿਸੇ ਕੈਮੀਕਲ ਦੇ। ਤਸੱਲੀ ਬਖਸ਼ ਚੀਜ਼ ਤਿਆਰ ਹੁੰਦੀ ਹੈ ਜੀ। ਆਪਣਾ ਗੰਨਾ ਲਾ ਕੇ ਤੇ ਉਹਨੂੰ ਫਿਰ ਗੁੜ ਬਣਾ ਕੇ ਤੇ ਅਸੀਂ ਤਿਆਰ ਗੁੜ ਜਿਹੜਾ ਉਹ ਵੇਚ ਰਹੇ ਹਾਂ ਜੀ। ਦੂਰੋਂ ਦੂਰੋਂ ਕਸਟਮਰ ਲੈਣ ਆਉਂਦੇ ਨੇ ਜੀ, ਗੁੜ ਨੂੰ ਬਹੁਤ ਪਸੰਦ ਕੀਤਾ ਜਾਂਦਾ ਹੈ। ਕਈ ਸਾਡੇ ਕੋਲ ਲਾਗੇ ਬਹਿ ਕੇ ਗੁੜ ਬਣਵਾ ਕੇ ਲੈ ਕੇ ਜਾਂਦੇ ਨੇ, ਚਾਹ ਵਾਸਤੇ, ਖਾਣ ਵਾਸਤੇ। ਗੁੜ ਦੀ ਟਿੱਕੀ ਜਿੱਦਾਂ ਆਪਾਂ ਵਿੱਚ ਮੂੰਗਫਲੀ, ਤਿਲ, ਸੌਂਫ ਪਾ ਕੇ ਬਣਾਉਂਦੇ ਹਾਂ, ਜਿਹਨਾਂ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ। ਸ਼ੱਕਰ ਜਿਹਨੂੰ ਚਾਹ ਵਿੱਚ, ਦੁੱਧ 'ਚ ਜਾਂ ਦਹੀਂ 'ਚ ਜਾਂ ਰੋਟੀ ਨਾਲ ਲੋਕੀ ਚੌਲਾਂ ਨਾਲ ਬੜਾ ਪਸੰਦ ਕਰਕੇ ਖਾ ਰਹੇ ਨੇ, ਦੇਸੀ ਘਿਓ ਪਾ ਪਾ ਕੇ ਜੀ। ਸਭ ਵਧੀਆ ਪਸੰਦ ਕਰ ਰਹੇ ਆ, ਵਧੀਆ ਹੋ ਰਿਹਾ ਜੀ ਗੁੜ। ਤੇ ਵੱਧ ਤੋਂ ਵੱਧ ਜਿਹੜੇ ਗਾਹਕ ਹੈ ਸਾਡੇ ਕੋਲ ਇਸ ਵੇਲੇ ਵੀ ਅੱਗੇ ਖੜੇ ਨੇ ਬੜੇ, ਜਿਹੜੇ ਕਿ ਵੇਟਿੰਗ 'ਚ ਗੁੜ ਖਰੀਦਣ ਲਈ ਖੜੇ ਨੇ ਜੀ, ਇੰਤਜ਼ਾਰ ਕਰ ਰਹੇ ਨੇ। ਗੁੜ ਜੀ ਸਿਹਤ ਪ- ਸਿਹਤ ਲਈ ਬਹੁਤ ਹੀ ਲਾਹੇਵੰਦ ਹੈ ਜੀ, ਖੂਨ ਵਾਸਤੇ, ਚਮੜੀ ਵਾਸਤੇ, ਅੱਖਾਂ ਵਾਸਤੇ, ਮਤਲਬ ਇੱਕ ਔਸ਼ਧੀ ਹੈ ਜੀ ਇਹ। ਜਿਹੜਾ ਵਧੀਆ ਗੁੜ ਜਿਹੜਾ ਇੱਕ ਨੇਚਰਲੀ ਤਰੀਕੇ ਨਾਲ ਤਿਆਰ ਹੁੰਦਾ, ਉਹ ਬਿਨਾਂ ਕਿਸੇ ਕੈਮੀਕਲ ਤੋਂ। ਬਾਕੀ ਇਹਦੇ ਨਾਲ ਸਰੀਰ ਨੂੰ ਬਹੁਤ ਲਾਭ ਤੇ ਬੜੇ ਫਾਇਦੇ ਮਿਲਦੇ ਨੇ। ਤੇ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿਹੜੀਆਂ ਦੇਸੀ ਚੀਜ਼ਾਂ ਆਰਗੈਨਿਕ ਆਪਣੇ ਪਿੰਡਾਂ 'ਚ ਤਿਆਰ ਹੋ ਰਹੀਆਂ ਨੇ, ਤੁਹਾਡੇ ਸਾਹਮਣੇ ਤਿਆਰ ਹੋ ਰਹੀਆਂ ਨੇ, ਉਹਨਾਂ ਨੂੰ ਬਣਵਾ ਕੇ ਖਾਓ ਤੇ ਆਪਣੀ ਸਿਹਤ ਨੂੰ ਤੰਦਰੁਸਤ ਤੇ ਵਧੀਆ ਬਣਾਓ ਜੀ। ਪਹਿਲੇ ਆਪਣੇ ਪਿੰਡ 'ਚ ਹਰ ਚੀਜ਼ ਤਿਆਰ ਹੁੰਦੀ ਸੀ, ਕੋਈ ਮਾਂਹ ਬੀਜ ਲੈਂਦਾ ਸੀ, ਕੋਈ ਖੋਲਤ ਬੀਜ ਲੈਂਦਾ ਸੀ, ਦਾਲਾਂ, ਗੁੜ, ਆਟੇ ਵਗੈਰਾ ਆਪਣੇ ਸਭ ਤਿਆਰ ਹੁੰਦੇ ਸੀ ਜੀ। ਤੇ ਇੱਕ ਦੂਜੇ ਨਾਲੋਂ ਵੱਟ ਵਟਾ ਕਰਕੇ ਆਪਣਾ ਜਿਹੜਾ ਗੁਜ਼ਾਰਾ ਉਹ ਵਧੀਆ ਤਰੀਕੇ ਨਾਲ, ਦੇਸੀ ਤਰੀਕੇ ਨਾਲ ਹੁੰਦਾ ਸੀ। ਅੱਜ ਕੱਲ੍ਹ ਸਭ ਪੈਕਟਾਂ ਵਾਲੀ ਚੀਜ਼ਾਂ ਖਾਣ ਨੂੰ ਤਿਆਰ ਨੇ, ਆਪਣੀ ਚੀਜ਼ ਤਾਂ ਕੋਈ ਤਿਆਰ ਕਰਕੇ ਰਾਜੀ ਨਹੀਂ ਜੀ। ਪਰ ਮੈਂ ਇਹੀ ਗੱਲ ਕਹਾਂਗਾ ਸੁਣਨ ਵਾਲਿਆਂ ਨੂੰ, ਦੇਖਣ ਵਾਲੇ ਸੱਜਣਾਂ ਨੂੰ ਵੀ ਜਿੱਥੇ ਵੀ ਤੁਹਾਨੂੰ ਕੋਈ ਦੇਸੀ ਚੀਜ਼ ਬਣਾਉਂਦਾ ਬੰਦਾ ਤਿਆਰ ਕਰਦਾ ਮਿਲਦਾ ਹੈ, ਉਹਦੇ ਕੋਲੋਂ ਖਰੀਦ ਕੇ ਖਾਓ। ਇਹਦੇ ਵਿੱਚ ਉਸ ਦਾ ਵੀ ਫਾਇਦਾ ਹੈ ਤੇ ਤੁਹਾਡਾ ਉਹਦੇ ਨਾਲੋਂ ਵੱਧ ਫਾਇਦਾ ਹੈ ਕਿ ਤੁਹਾਡੀ ਸਿਹਤ ਨੂੰ ਵੱਧ ਤੋਂ ਵੱਧ ਲਾਭ ਮਿਲਣਗੇ। ਵਧੀਆ ਚੀਜ਼ ਖਾਓ ਤੇ ਆਪਣੀ ਸਿਹਤ ਬਣਾਓ ਜੀ। ਬਸ ਮੈਂ ਇਹੀ ਕਹਾਂਗਾ ਕਿ ਵੱਧ ਤੋਂ ਵੱਧ ਚੀਜ਼ ਜਿਹੜੀ ਆਪਣੀ ਲੋਕਲ ਤੁਹਾਡੇ ਲਾਗੇ ਬਣ ਰਹੀ ਹੈ, ਤੁਹਾਨੂੰ ਯਕੀਨ ਹੈ ਵੀ ਇਹ ਚੀਜ਼ ਬੰਦਾ ਵਧੀਆ ਬਣਾਉਂਦਾ, ਉਹਦੇ ਤੋਂ ਖਰੀਦੋ ਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।